ਐਮਪੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਦਾ ਆ ਗਿਆ ਵੱਡਾ ਬਿਆਨ। ਐਮਪੀ ਅੰਮ੍ਰਿਤਪਾਲ ਸਿੰਘ ਨੂੰ ਲੱਗਿਆ ਵੱਡਾ ਝਟਕਾ, ਜਿਸ ਤੋਂ ਬਾਅਦ ਅੱਗ ਬਬੂਲੇ ਹੁੰਦੇ ਹੋਏ ਨਜ਼ਰ ਆਏ ਐਮਪੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ, ਜਿਨ੍ਹਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਸਰਕਾਰ ਦੀ ਮਾਨਸਿਕਤਾ ਦਰਸਾਉਂਦੀ ਆ ਕਿ ਆਖਰ ਸਰਕਾਰ ਕਰਨਾ ਕੀ ਚਾਹੁੰਦੀ ਆ, ਜੋ ਹੁਣ ਫੇਰ ਤੋਂ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨਐਸਏ ਦੇ ਵਿੱਚ ਵਾਧਾ ਕੀਤਾ ਗਿਆ। ਜੋ ਐਨਐਸਏ ਲੱਗੀ ਆ, ਉਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਪਹਿਲਾਂ ਸਾਰਿਆਂ ਨੂੰ ਇਹ ਸੀ ਕਿ ਅੰਮ੍ਰਿਤਪਾਲ ਸਿੰਘ ਜਲਦ ਹੀ ਪੰਜਾਬ ਆ ਜਾਵੇਗਾ, ਪਰ ਹੁਣ ਵੱਡੀ ਦੁਖਦਾਈ ਖਬਰ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਜੋ ਹੁਣ ਪੰਜਾਬ ਆਉਣ ਦਾ ਸੁਪਨਾ ਲੋਕ ਦੇਖ ਰਹੇ ਸੀ, ਉਹ ਹਾਲੇ ਇੱਕ ਸਾਲ ਹੋਰ ਪੂਰਾ ਨਹੀਂ ਹੋਵੇਗਾ। ਤਾਂ ਕੀ ਕੁਝ ਕਹਿ ਰਹੇ ਨੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੀਜੀ ਵਾਰ ਧੱਕਾਸ਼ਾਹੀ ਕਰਦੇ ਹੋਇਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ, ਪ੍ਰਧਾਨ, ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜੋ ਤੀਜੀ ਵਾਰ ਜੋ ਐਨਐਸਏ ਲਾਈ ਹੈ, ਜਿਸ ਦੀ ਪੂਰੇ ਪੰਜਾਬ ਦੇ ਵਿੱਚ ਜੋ ਨਿਖੇਧੀ ਹੋ ਰਹੀ ਹੈ ਤੇ ਚਾਰੋਂ ਪਾਸੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜੋ ਤੋਏ ਤੋਏ ਹੋ ਰਹੀ ਹੈ। ਇਹ ਜੋ ਤੀਜੀ ਵਾਰ ਐਨਐਸਏ ਲਾਈ ਗਈ ਹੈ, ਇੱਕੋ ਮਨਸ਼ਾ ਨਾਲ ਲਾਈ ਗਈ ਹੈ ਵੀ ਜੋ ਵਿਸਾਖੀ ਕਾਨਫਰੰਸ ਦੇ ਵਿੱਚ ਪੂਰੇ ਪੰਜਾਬ ਵਾਸੀਆਂ ਨੇ ਐਲਾਨ ਕਰ ਦਿੱਤਾ ਸੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਇਸੇ ਚੀਜ਼ ਤੋਂ ਡਰਦਿਆਂ ਸਰਕਾਰਾਂ ਨੇ ਇਹ ਕਦਮ ਚੁੱਕਿਆ ਹੈ ਤੇ ਜੋ ਵਾਰਿਸ ਪੰਜਾਬ ਦੇ ਪਾਰਟੀ ਹੈ, ਉਹ ਵੀ ਛੇਤੀ ਕੋਈ ਇਸ ਸਾਰੀ ਘਟਨਾਕ੍ਰਮ ਉੱਪਰ ਇੱਕ ਸਖਤ ਕਾਨੂੰਨਨ ਅਤੇ ਇੱਕ ਸਿਆਸੀ ਫੈਸਲਾ ਲਵੇਗੀ। ਇੰਨੀਆਂ ਕੁ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੀਜੀ ਵਾਰ ਧੱਕਾਸ਼ਾਹੀ ਕਰਦੇ ਹੋਇਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ, ਪ੍ਰਧਾਨ, ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜੋ ਤੀਜੀ ਵਾਰ ਜੋ ਐਨਐਸਏ ਲਾਈ ਹੈ, ਜਿਸ ਦੀ ਪੂਰੇ ਪੰਜਾਬ ਦੇ ਵਿੱਚ ਜੋ ਨਿਖੇਧੀ ਹੋ ਰਹੀ ਹੈ ਤੇ ਚਾਰੋਂ ਪਾਸੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜੋ ਤੋਏ ਤੋਏ ਹੋ ਰਹੀ ਹੈ। ਇਹ ਜੋ ਤੀਜੀ ਵਾਰ ਐਨਐਸਏ ਲਾਈ ਗਈ ਹੈ, ਇੱਕੋ ਮਨਸ਼ਾ ਨਾਲ ਲਾਈ ਗਈ ਹੈ ਵੀ ਜੋ ਵਿਸਾਖੀ ਕਾਨਫਰੰਸ ਦੇ ਵਿੱਚ ਪੂਰੇ ਪੰਜਾਬ ਵਾਸੀਆਂ ਨੇ ਐਲਾਨ ਕਰ ਦਿੱਤਾ ਸੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਇਸੇ ਚੀਜ਼ ਤੋਂ ਡਰਦਿਆਂ ਸਰਕਾਰਾਂ ਨੇ ਇਹ ਕਦਮ ਚੁੱਕਿਆ ਹੈ ਤੇ ਜੋ ਵਾਰਿਸ ਪੰਜਾਬ ਦੇ ਪਾਰਟੀ ਹੈ, ਉਹ ਵੀ ਛੇਤੀ ਕੋਈ ਇਸ ਸਾਰੀ ਘਟਨਾਕ੍ਰਮ ਉੱਪਰ ਇੱਕ ਸਖਤ ਕਾਨੂੰਨਨ ਅਤੇ ਇੱਕ ਸਿਆਸੀ ਫੈਸਲਾ ਲਵੇਗੀ। ਇੰਨੀਆਂ ਕੁ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੀਜੀ ਵਾਰ ਧੱਕਾਸ਼ਾਹੀ ਕਰਦੇ ਹੋਇਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ ਪ੍ਰਧਾਨ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜੋ ਤੀਜੀ ਵਾਰ ਜੋ ਐਨ ਐਸ ਏ ਲਾਈ ਹੈ, ਜਿਸ ਦੀ ਪੂਰੇ ਪੰਜਾਬ ਦੇ ਵਿੱਚ ਜੋ ਨਿਖੇਧੀ ਹੋ ਰਹੀ ਹੈ ਤੇ ਚਾਰੋਂ ਪਾਸੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜੋ ਤੋਏ ਤੋਏ ਹੋ ਰਹੀ ਹੈ। ਇਹ ਜੋ ਤੀਜੀ ਵਾਰ ਐਨ ਐਸ ਏ ਲਾਈ ਗਈ ਹੈ, ਇੱਕੋ ਮਨਸ਼ਾ ਨਾਲ ਲਾਈ ਗਈ ਹੈ ਵੀ ਜੋ ਵਿਸਾਖੀ ਕਾਨਫਰੰਸ ਦੇ ਵਿੱਚ ਪੂਰੇ ਪੰਜਾਬ ਵਾਸੀਆਂ ਨੇ ਐਲਾਨ ਕਰ ਦਿੱਤਾ ਸੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਇਸੇ ਚੀਜ਼ ਤੋਂ ਡਰਦਿਆਂ ਸਰਕਾਰਾਂ ਨੇ ਇਹ ਕਦਮ ਚੁੱਕਿਆ ਹੈ ਤੇ ਜੋ ਵਾਰਿਸ ਪੰਜਾਬ ਦੇ ਪਾਰਟੀ ਹੈ ਉਹ ਵੀ ਛੇਤੀ ਕੋਈ ਇਸ ਸਾਰੀ ਘਟਨਾਕ੍ਰਮ ਉੱਪਰ ਇੱਕ ਸਖਤ ਕਾਨੂੰਨਨ ਅਤੇ ਇੱਕ ਸਿਆਸੀ ਫੈਸਲਾ ਲਵੇਗੀ। ਇੰਨੀਆਂ ਕੁ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੀਜੀ ਵਾਰ ਧੱਕਾਸ਼ਾਹੀ ਕਰਦੇ ਹੋਇਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ ਪ੍ਰਧਾਨ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜੋ ਤੀਜੀ ਵਾਰ ਜੋ ਐਨ ਐਸ ਏ ਲਾਈ ਹੈ, ਜਿਸ ਦੀ ਪੂਰੇ ਪੰਜਾਬ ਦੇ ਵਿੱਚ ਜੋ ਨਿਖੇਧੀ ਹੋ ਰਹੀ ਹੈ ਤੇ ਚਾਰੋਂ ਪਾਸੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜੋ ਤੋਏ ਤੋਏ ਹੋ ਰਹੀ ਹੈ। ਇਹ ਜੋ ਤੀਜੀ ਵਾਰ ਐਨ ਐਸ ਏ ਲਾਈ ਗਈ ਹੈ, ਇੱਕੋ ਮਨਸ਼ਾ ਨਾਲ ਲਾਈ ਗਈ ਹੈ ਵੀ ਜੋ ਵਿਸਾਖੀ ਕਾਨਫਰੰਸ ਦੇ ਵਿੱਚ ਪੂਰੇ ਪੰਜਾਬ ਵਾਸੀਆਂ ਨੇ ਐਲਾਨ ਕਰ ਦਿੱਤਾ ਸੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਇਸੇ ਚੀਜ਼ ਤੋਂ ਡਰਦਿਆਂ ਸਰਕਾਰਾਂ ਨੇ ਇਹ ਕਦਮ ਚੁੱਕਿਆ ਹੈ ਤੇ ਜੋ ਵਾਰਿਸ ਪੰਜਾਬ ਦੇ ਪਾਰਟੀ ਹੈ ਉਹ ਵੀ ਛੇਤੀ ਕੋਈ ਇਸ ਸਾਰੀ ਘਟਨਾਕ੍ਰਮ ਉੱਪਰ ਇੱਕ ਸਖਤ ਕਾਨੂੰਨਨ ਅਤੇ ਇੱਕ ਸਿਆਸੀ ਫੈਸਲਾ ਲਵੇਗੀ। ਇੰਨੀਆਂ ਕੁ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਸਰਕਾਰ ਦੇ ਉੱਤੇ ਜੰਮ ਕੇ ਭੜਾਸ ਕੱਢੀ ਆ, ਕਿਹਾ ਕਿ ਸਰਕਾਰ ਦਾ ਇਹ ਵਤੀਰਾ ਬਿਲਕੁਲ ਜਾਇਜ਼ ਨਹੀਂ ਆ, ਕਿਉਂਕਿ ਬਾਕੀ ਵੀ ਜਿਹੜੇ ਨੇ ਉਹਨਾਂ ਦੀ ਐਨਐਸਏ ਖਤਮ ਹੋ ਚੁੱਕੀ ਆ, ਤਾਂ ਅੰਮ੍ਰਿਤਪਾਲ ਸਿੰਘ ਦੀ ਵੀ ਐਨਐਸਏ ਬਾਈ ਅਪ੍ਰੈਲ ਨੂੰ ਖਤਮ ਹੋ ਰਹੀ ਸੀ, ਪਰ ਹੁਣ ਇਸ ਐਨਐਸਏ ਦੇ ਵਿੱਚ ਵਾਧਾ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਸਿੰਘ ਇੱਕ ਸਾਲ ਦੇ ਲਈ ਹੋਰ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਰਹਿਣਗੇ। ਆਖਰ ਕਦੋਂ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਆਉਣਗੇ, ਕਦੋਂ ਤੱਕ ਜੇਲ੍ਹਾਂ ਚੋਂ ਰਿਹਾ ਹੋਣਗੇ, ਕਦੋਂ ਤੱਕ ਸੰਸਦ ਦੇ ਵਿੱਚ ਅੰਮ੍ਰਿਤਪਾਲ ਸਿੰਘ ਗੂੰਜੇਗਾ, ਦੇਖਣ ਵਾਲੀ ਗੱਲ ਹੈ, ਇੰਤਜ਼ਾਰ ਜ਼ਰੂਰ ਕਰਨਾ ਪਵੇਗਾ।